ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿਵੇਂ ਕਿ ਇੱਥੇ ਹੁਣ ਇੱਕ ਇਤਿਹਾਸ ਜਿਹੜਾ ਹੈਗਾ ਏ, ਗੁਰੂ ਨਾਨਕ ਮਹਾਰਾਜ ਜੀ ਉਰੇ ਪਹੁੰਚੇ ਸੀ, ਉਹ ਕਿਸ ਸੰਨ ਦੇ ਵਿੱਚ ਪਹੁੰਚੇ ਹੈ ਤੇ ਇੱਕ ਪੱਥਰ ਸਾਹਿਬ ਗੁਰਦੁਆਰਾ ਹੈ, ਉਹਦੇ ਨਾਲ ਕਾਫੀ ਕੁਝ ਮੈਚ ਖਾਂਦੀਆਂ ਚੀਜ਼ਾਂ, ਤੇ ਉਹਨਾਂ ਨੂੰ ਕਿਵੇਂ ਵੇਖਦੇ ਹੋ, ਕਿਸ ਹਿਸਾਬ ਨਾਲ ਗੁਰੂ ਨਾਨਕ ਮਹਾਰਾਜ ਜੀ ਉਰੇ ਆਏ ਸੀਗੇ?
ਇਹ ਗੁਰੂ ਨਾਨਕ ਸਾਹਿਬ ਜੀ ਦੇਖੋ ਜੀ, ਇੱਥੇ 1517 ਈਸਵੀ 'ਚ ਆਏ। ਮਹਾਰਾਜ ਨੇ ਵਰਲਡ ਦੀਆਂ ਚਾਰ ਉਦਾਸੀਆਂ ਕੀਤੀਆਂ ਜੀ, ਤੇ ਚਾਰ ਉਦਾਸੀਆਂ ਵਿੱਚੋਂ ਤੀਜੀ ਉਦਾਸੀ ਜਿਹੜੀ ਹੈ, ਇਹ ਮਹਾਰਾਜ ਤਿੱਬਤ, ਨੇਪਾਲ, ਭੂਟਾਨ ਤੋਂ ਹੁੰਦੇ ਹੋਏ ਜਦੋਂ ਇੱਥੇ ਪਹੁੰਚੇ, ਤਾਂ ਇੱਥੇ ਦੇ ਜਿਹੜੇ ਪੁਰਾਣੇ ਬੁੱਧਿਸਟ ਲੋਕ ਦੱਸਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਜਦੋਂ ਇੱਥੇ ਪਹੁੰਚਣ ਦੇ ਆਪ 'ਤੇ ਇਹ ਰੇਗਿਸਤਾਨ ਸੀ ਪੂਰਾ ਇਲਾਕਾ।
ਓਕੇ।
ਰੇਗਿਸਤਾਨ ਹੋਣ ਕਰਕੇ ਇੱਥੇ ਪੇੜ ਪੌਦਾ ਕੋਈ ਹੁੰਦਾ ਨਹੀਂ ਸੀ ਤੇ ਲੋਕਾਂ ਦੀ ਆਯੂ ਜਿਹੜੀ ਆਜੀਵਨ ਵੀ ਇੰਨਾ ਵਧੀਆ ਨਹੀਂ ਸੀ। ਤੇ ਫਿਰ ਉਹਨਾਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਦੇਖਿਆ ਕੋਈ ਮਹਾਂਪੁਰਸ਼ ਆਏ ਨੇ ਕਿ ਸਾਡਾ ਇੱਥੇ ਕੋਈ ਜੀਵਨ ਇਸ ਤਰ੍ਹਾਂ ਦਾ ਸਫਲਾ ਹੋ ਸਕਦਾ ਹੈ, ਕੋਈ ਉਪਰਾਲਾ ਕਰੋ ਤਾਂ ਇਸ ਤਰ੍ਹਾਂ। ਫਿਰ ਜਿਹੜਾ ਤੁਸੀਂ ਇਹ ਬਾਹਰ ਪੇੜ ਦੇਖ ਰਹੇ ਹੋ, ਇਹ ਮਿਸਵਾਕ ਦਾ ਪੇੜ ਹੈ ਜੀ, ਜਿਹੜੀ ਆਪਾਂ ਬਾਜ਼ਾਰ 'ਚ ਅੱਜ ਕੱਲ੍ਹ ਪੇਸਟ ਵੀ ਲੈ ਕੇ ਰੱਖਦੇ ਹਾਂ ਜੀ। ਤੇ ਇਹ ਪੇੜ ਦੀ ਜਿਹੜੀ ਮਹਾਰਾਜ ਨੇ ਦਾਤਣ ਗੱਡੀ ਹੋਈ ਇੱਥੇ ਰੱਖੀ ਹੋਈ।
ਤੇ ਇਹ ਪੇੜ ਦੀ ਗੱਲ ਕਰੀਏ ਤਾਂ ਕਿੰਨੀ ਕੁ ਉਮਰ ਹੋ ਸਕਦੀ ਇਸ ਪੇੜ ਦੀ ਜੀ?
ਇਸ ਪੇੜ ਦੀ ਉਮਰ ਜੀ, ਇੱਕ ਹੁਣ ਲੇਟੈਸਟ ਹੀ ਸਾਡੇ ਕੋਲ ਅੰਗਰੇਜ਼ ਆਏ ਸੀ, ਉਹਨਾਂ ਨੇ ਕੋਈ ਮਸ਼ੀਨ ਲਗਾ ਕੇ ਕਰੀ ਸੀ ਕੋਈ, ਮਤਲਬ ਹੁਣ ਦੇ ਤੇ ਪੁਰਾਣਾ ਵੀ ਦੱਸਦੇ ਕਿ 508 ਸਾਲ ਹੋ ਚੁੱਕੇ ਨੇ।
ਹਾਂਜੀ। ਅੱਛਾ, 508 ਸਾਲ ਉਮਰ ਜਿਹੜੀ ਹੈਗੀ ਇਸ ਪੇੜ ਦੀ ਹੋ ਚੁੱਕੀ ਹੈ।
ਜੀ ਜੀ।
ਤੇ ਇਹ ਉਸ ਤੋਂ ਬਾਅਦ ਇੱਕ ਕੋਡੇ ਰਾਖਸ਼ ਦੀ ਜਿਹੜੀ ਗੱਲਬਾਤ ਆ, ਉਹ ਵੀ ਕਾਫੀ ਮਤਲਬ ਪ੍ਰਫੁੱਲਤ ਰਹੀ ਹੈ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਪੱਥਰ ਸਾਹਿਬ ਗੁਰਦੁਆਰੇ ਵਿੱਚ ਪਹੁੰਚੇ।
ਦੇਖੋ ਜੀ, ਪਹਿਲਾਂ ਗੁਰੂ ਨਾਨਕ ਸਾਹਿਬ ਇੱਥੇ ਆਏ, ਜਦੋਂ ਇੱਥੇ ਆ ਕੇ ਇਹਨਾਂ ਨੇ ਦਾਤਣ ਰੱਖੀ ਤਾਂ ਇਹ ਜਿਹੜਾ ਵਿਸ਼ਾਲ ਪੇੜ ਤੁਸੀਂ ਦੇਖ ਰਹੇ ਹੋ, ਇਹ ਰੇਗਿਸਤਾਨ ਦਾ ਸਭ ਤੋਂ ਪਹਿਲਾ ਪੇੜ ਹੈ ਔਰ ਸਭ ਤੋਂ ਵਿਸ਼ਾਲ ਪੇੜ ਹੈ।
ਤੇ ਇੱਕ ਹੋਰ ਵੀ ਮੈਂ ਦੇਖਣ ਨੂੰ ਆਇਆ ਹੈ, ਕਿਉਂਕਿ ਅਸੀਂ ਹੁਣ ਕਾਫੀ ਸਾਰੇ ਮੌਕਾ ਮਿਲਿਆ ਸਾਨੂੰ ਦਰਸ਼ਨ ਕਰਨ ਦਾ, ਤੇ ਕਿਤੇ ਵੀ ਪੇੜ ਜਿਹੜੇ ਹੈਗੇ ਰਸਤੇ ਵਿੱਚ ਸਾਨੂੰ ਨਹੀਂ ਮਿਲੇ ਹੈਗੇ, ਪਰ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਚਰਨ ਪਾਏ ਉੱਥੇ ਚਾਰੇ ਪਾਸੇ ਪੇੜ ਹੀ ਪੇੜ ਹੈ ਤੇ ਬਹੁਤ ਹਰਿਆਲੀ ਜਿਹੜੀ ਹੈਗੀ ਇਸ ਵਿੱਚ ਦੇਖਣ ਨੂੰ ਮਿਲਦੀ।
ਉਸ ਤੋਂ ਬਾਅਦ ਜੀ। ਜੀ। ਦੇਖੋ ਜੀ, ਇਹ ਪੇੜ ਜਦੋਂ ਮਹਾਰਾਜ ਨੇ ਕਹਿੰਦੇ ਇਸ ਪੁਰਾਣੇ ਜਿਹੜੇ ਪੁਰਾਤਨ ਸਮੇਂ ਤੋਂ ਲੋਕ ਕਹਿੰਦੇ ਕਿ ਜਿਹੜੇ ਦਾਤਣ ਰੱਖਦੇ ਸਾਰੀ ਹਰਿਆਲੀ ਦਾ ਪੈਗਾਮ ਮਿਲ ਗਿਆ ਸੀ ਕਿ ਇੱਥੇ ਖੁਸ਼ਹਾਲੀ ਆ ਗਈ ਹੈ। ਠੀਕ ਹੈ ਜੀ। ਫਿਰ ਮਹਾਰਾਜ ਨੇ ਕੋਈ ਲਿਖਿਆ ਵੀ ਉਦਾਸ ਗੁਰਬਾਣੀ 'ਚ ਵੀ ਆਉਂਦਾ ਕਿ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ, ਸੇ ਜੰਤ ਪਏ ਹਰਿਆਵਲੇ ਜਿੱਥੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ।
ਸਤਿਗੁਰ ਬੈਠਾ ਹੈ, ਸਤਿਗੁਰ ਵਿੱਚ ਦੇਖਿਆ ਜਾਏ।
ਠੀਕ ਹੈ ਜੀ। ਤੇ ਉਸ ਹਿਸਾਬ ਨਾਲ ਫਿਰ ਇਹ ਬਿਲਕੁਲ ਜੋ ਵੀ ਧਰਤੀ ਹਰਿਆਵਲੀ, ਉਹ ਪਰਮਾਤਮਾ ਦੀ ਬਖਸ਼ਿਸ਼ ਹੈ।
ਤੇ ਬਾਬਾ ਜੀ, ਤੁਸੀਂ ਜਿਵੇਂ ਬਾਬਾ ਜੀ ਦੀ ਗੱਲ ਕਰ ਰਹੇ ਸੀ, ਕਾਰ ਸੇਵਾ ਵਾਲੇ ਜਿਹੜੇ ਹੈਗੇ ਦਿੱਲੀ ਵਾਲੇ ਨੇ, ਉਹਨਾਂ ਨੇ ਇਹ ਜਿਹੜੀ ਬਿਲਡਿੰਗ ਦੀ ਸੇਵਾ ਕਦੋਂ ਸਟਾਰਟ ਕਰੀ ਸੀ ਜਾਂ ਕਿੰਨੇ ਸਮੇਂ ਵਿੱਚ ਹੋਈ ਹੈ?
ਇਹ ਜੀ ਉਹਨਾਂ ਨੇ 2016 ਦੇ ਵਿੱਚ ਤਕਰੀਬਨ ਸ਼ੁਰੂ ਕੀਤੀ ਸੀ ਤੇ ਕਹਿੰਦੇ 2019 ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਤਿਆਰ ਹੋ ਕੇ ਹੋ ਗਿਆ ਸੀ। ਉਹਦੇ ਬਾਅਦ ਫਿਰ ਬੜੀ ਬਦਕਿਸਮਤੀ ਨਾਲ ਜਿਹੜੇ ਬਾਬਾ ਕਾਰ ਸੇਵਾ ਵਾਲੇ J&K ਦੇ ਜਿਹੜੇ ਪ੍ਰਭਾਰੀ ਸਨ ਬਾਬਾ ਵੀਰਾ ਜੀ, ਜਸਵੀਰ ਸਿੰਘ ਵੀਰਾ ਜੀ, ਉਹਨਾਂ ਦੀ ਡੈਥ ਹੋ ਗਈ ਕੋਵਿਡ ਨਾਲ, ਜਿਸ ਦੇ ਕਰਕੇ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਇੱਕ ਦੋ ਸਾਲ ਡਿਲੇ ਹੋ ਗਿਆ।
ਕੋਈ J&K ਦੇ ਵੀ ਜੋ ਪ੍ਰਧਾਨ ਰਹੇ ਜਿਵੇਂ ਕਿਵੇਂ?
J&K ਦੇ ਉਹਨਾਂ ਨੇ ਮੁੱਖ ਸੇਵਕ ਦਾ ਸੇਵਾਦਾਰੀ ਕਹਿ ਸਕਦੇ ਹਾਂ ਉਹਨਾਂ ਨੂੰ, ਤੇ ਪ੍ਰਧਾਨ ਤਾਂ ਨਹੀਂ ਹੋ ਸਕਦੇ ਉਹਨਾਂ ਦੇ। ਸੰਸਥਾ ਜਿਹੜੀ ਹੈ ਬਾਬਾ ਜੀ ਦੀ, ਉਹ ਮੁੱਖ ਸੇਵਾਦਾਰੀ ਸਨ ਜਿਨ੍ਹਾਂ ਕਿ J&K ਦੇ ਸਾਰੇ ਗੁਰਧਾਮਾਂ ਦੀ, ਜਿਹੜੇ ਵੀ ਇਤਿਹਾਸਕ ਗੁਰਧਾਮ ਹਨ, ਉਹਨਾਂ ਦੀ ਸੇਵਾ ਕੀਤੀ ਹੈ। ਤੇ ਇਹ ਪੱਥਰ ਜਿਹੜਾ ਪੱਥਰ ਤੇ ਆਪਣਾ ਦਾਤਨ ਸਾਹਿਬ ਦੀ ਸੇਵਾ ਵੀ ਬਾਬਾ ਵੀਰਾ ਜੀ ਨੇ ਇੱਥੇ ਕਰਵਾਈ ਹੈ।
ਜਦੋਂ ਤੋਂ ਮਤਲਬ ਗੁਰੂ ਨਾਨਕ ਮਹਾਰਾਜ ਜੀ ਉਰੇ ਆਏ, ਜਿਹੜੀ ਲੰਗਰ ਦੀ ਪ੍ਰਥਾ ਮੈਨੂੰ ਲੱਗਦਾ ਜਦ ਤੋਂ ਹੀ ਚੱਲਦੀ ਆ ਰਹੀ, ਹੁਣ ਤੱਕ ਚੱਲੇ ਰਿਹਾ ਹੈ।
ਉਹ ਦੇਖੋ ਜੀ, ਪਿਛਲੇ ਸਾਲ ਅਸੀਂ ਇਸ ਗੁਰੂ ਮਹਾਰਾਜ ਦੇ ਇੱਥੇ ਪ੍ਰਕਾਸ਼ ਹੋਇਆ ਸੀ, ਉਸ ਤੋਂ ਬਾਅਦ ਫਿਰ ਲੰਗਰ ਸੇਵਾ ਇੱਥੇ 24 ਘੰਟੇ ਚੱਲਦੀ ਰਹਿੰਦੀ ਹੈ। ਰਿਹਾਇਸ਼ ਦੀ ਪ੍ਰਬੰਧ ਵੀ ਹੈ ਤੇ ਬਾਬਾ ਜੀ ਵੀ ਦੇਖ ਰਹੇ ਨੇ ਤੇ ਸਾਡੇ ਕੋਲ ਸੇਵਾਦਾਰ ਵੀ ਹਨ, ਕਾਫੀ ਸੇਵਾਦਾਰ ਵੀ, ਸੇਵਾ ਚੱਲਦੀ ਵੀ ਹੈ।
ਨਹੀਂ, ਅਸੀਂ ਦੇਖ ਰਹੇ ਹਾਂ ਵੀ ਲੰਗਰ ਜਿਹੜਾ ਹੈਗਾ ਬਿਲਕੁਲ ਨਾਲ ਦੀ ਨਾਲ ਹੀ ਤਿਆਰ ਕਰਕੇ ਗਰਮਾ ਹੀ ਗਰਮ ਦਿੱਤਾ ਜਾ ਰਿਹਾ ਹੈ।
ਲੰਗਰ ਸੰਗਤਾਂ ਵਾਸਤੇ ਤਿਆਰ ਹੈ।
ਹਾਂ, ਸੋ ਬਹੁਤ ਅੱਛਾ ਜੀ। ਜਦੋਂ ਇੱਕ ਕੌਡੇ ਰਾਖਸ਼ ਦੀ ਗੱਲ ਕਰੀਏ ਤਾਂ ਕੌਡੇ ਰਾਖਸ਼ ਨੇ ਪੱਥਰ ਗੇਰਿਆ ਸੀ ਉਸ ਤੋਂ, ਜਾਂ ਇੱਥੇ ਆ ਕੇ ਸੰਗਤਾਂ ਨੇ ਅਰਦਾਸ ਬੇਨਤੀ ਕਰੀ ਸੀ ਮਹਾਰਾਜ ਨੂੰ?
ਉਸ ਦੇ ਬਾਰੇ 'ਚ ਅਸੀਂ ਤਾਂ ਕੁਛ ਇੰਨਾ ਕਹਿ ਨਹੀਂ ਸਕਦੇ, ਪਰ ਇਹ ਹੈ ਕਿ ਇੱਥੇ ਇਹ ਹੈ ਕਿ ਪ੍ਰਚਲਿਤ ਹੈ ਕਿ ਮਹਾਰਾਜ ਨੇ ਇੱਥੇ ਆ ਕੇ ਮਿਸਵਾਕ ਦਾ ਪੇੜ ਦਿੱਤਾ ਸੀ ਤੇ ਗੁਰੂ ਨਾਨਕ ਦੇਵ ਜੀ ਕਿਉਂਕਿ ਸਾਰਿਆਂ ਦੇ ਗੁਰੂ, ਸਾਂਝੇ ਗੁਰੂ ਸਨ, ਤੇ ਉਹ ਜਿਹੜੀ ਬੁੱਧਿਸਟ ਕਮਿਊਨਿਟੀ ਹੈ ਉਹ ਵੀ ਉਹਨਾਂ ਨੂੰ ਰਿੰਪੋਚੀ ਲਾਮਾ ਦੇ ਤਹਿਤ ਮੰਨਦੀ ਹੈ। ਜਿਸ ਤਰ੍ਹਾਂ ਬਾਬਾ ਜੀ ਨੂੰ ਹਰ ਜਗ੍ਹਾ ਤੇ ਮੰਨਿਆ ਜਾਂਦਾ ਹੈ, ਬੁੱਧਿਸਟ ਜਿਹੜੇ ਨੇ ਉਹ ਵੀ ਇਸ ਤੇ ਮਹਾਰਾਜ ਦੇ ਸਤਿਕਾਰ ਕਰਦੇ ਨੇ। ਜਿਹੜੇ ਵੀ ਉਹਨਾਂ ਦੇ ਵਿਆਹ ਕਹਿੰਦੇ ਨੇ ਕਿ ਵਿਆਹ ਹੋਣ ਤੋਂ ਪਹਿਲੇ ਇੱਥੇ ਆ ਕੇ ਉਹ ਸਿਰਮਸਤਕ ਹੁੰਦੇ ਨੇ। ਹਾਂਜੀ। ਜਦੋਂ ਵੀ ਫਸਲਾਂ ਫੁਸਲਾਂ ਲਾਉਂਦੇ ਨੇ, ਇੱਥੇ ਆ ਕੇ ਪਹਿਲੇ ਉਹ ਸਿਰਮਸਤਕ ਹੁੰਦੇ ਨੇ।
ਠੀਕ ਹੈ।
ਸਾਰੀ ਜਿਹੜੀ ਕਮਿਊਨਿਟੀ ਸਾਰੇ ਆ ਕੇ ਮਹਾਰਾਜ ਦੇ ਦਰ ਤੇ ਆ ਕੇ ਚਰਨੀਂ ਪੈਂਦੇ ਨੇ ਤੇ ਜੋ ਦੀਆਂ ਅਰਦਾਸਾਂ ਕਰਦੇ ਨੇ ਤੇ ਜਦ ਦੀਆਂ ਅਰਦਾਸਾਂ ਪੂਰੀਆਂ ਵੀ ਹੁੰਦੀਆਂ ਨੇ।
Very good.
ਬੜਾ ਤਪ ਸਥਾਨ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ।
ਹਾਂ, ਬਿਲਕੁਲ, ਉਹ ਤਾਂ ਹੈ ਹੀ ਹੈ ਜੀ ਕਿ ਤੂੰ ਤਪਤੇ ਹਿਰਦੇ ਨੂੰ ਠਾਰਨ ਵਾਲੇ, ਤਪਤ ਮਾਹਿ ਠਾਂਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਭਾਈ।
ਕਿਰਪਾ ਕੀਤੀ ਹੈ, ਬੜੇ ਸੋਹਣੇ ਢੰਗ ਦੇ ਨਾਲ ਪ੍ਰਬੰਧ ਚੱਲ ਰਿਹਾ ਹੈ, ਗੁਰੂ ਘਰ ਸੇਵਾ ਦੇ ਵਿੱਚ ਲੱਗੇ ਹੋਏ ਹਨ, ਚੜ੍ਹਦੀ ਕਲਾ ਚੱਲ ਰਿਹਾ।
ਚਲੋ, ਇਹ ਕਹਿੰਦੇ
ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਹੈ। ਇਹ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ।
ਤੇ ਇੱਕ ਜ਼ਿਆਦਾਤਰ ਦੇਖਦੇ ਹਾਂ ਕਿ ਜਾਂ ਤਾਂ ਉਰੇ ਪੱਥਰ ਸਾਹਿਬ ਗੁਰਦੁਆਰਾ ਹੈ ਜਾਂ ਫਿਰ ਦਾਤਨ ਸਾਹਿਬ ਗੁਰਦੁਆਰਾ ਹੈ ਤੇ ਵਿੱਚ ਵਿਚਾਲੇ ਕੋਈ ਦਰਬਾਰ ਸਾਹਿਬ।
ਪੱਥਰ ਸਾਹਿਬ ਦਾ ਕੀ ਹੈ ਕਿ ਕਾਫੀ ਸਾਲ ਪਹਿਲੇ ਤੋਂ ਲੋਕਾਂ ਨੂੰ ਉਹਦੇ ਬਾਰੇ ਵਿੱਚ ਨੌਲੇਜ ਵੀ ਹੈ, ਇਨਫੋਰਮੇਸ਼ਨ ਵੀ ਹੈ। ਇਸ ਗੁਰਦੁਆਰਾ ਸਾਹਿਬ ਦੇ ਬਾਰੇ ਲੋਕਾਂ ਨੂੰ ਘੱਟ ਇਨਫੋਰਮੇਸ਼ਨ ਹੈ। ਤੁਹਾਨੂੰ ਅਸੀਂ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਵੀਡੀਓ ਦੇ ਥਰੂ ਆਪਣੇ ਜਿਹੜੇ ਤੁਹਾਡੇ ਚੈਨਲਸ ਵਗੈਰਾ ਹੈ, ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ ਕਿ ਪੱਥਰ ਦੇ ਲੇਹ ਵਿੱਚ ਜਾਂਦੇ ਤੁਸੀਂ ਪੱਥਰ ਸਾਹਿਬ ਦੇ ਦਰਸ਼ਨ ਕਰਦੇ ਹੋ, ਉਹਦੇ ਬਾਅਦ ਮੇਨ ਮਾਰਕੀਟ ਦੇ ਵਿੱਚ ਗੁਰਦੁਆਰਾ ਦਾਤਨ ਸਾਹਿਬ ਵੀ ਹੈ, ਜਿਹਦੇ ਕਿ ਆ ਕੇ ਤੁਹਾਨੂੰ ਦਰਸ਼ਨ ਕਰਨੇ ਚਾਹੀਦੇ ਹਨ।
ਨਹੀਂ, ਬਹੁਤ ਸੋਹਣਾ, ਆਉਣਾ ਚਾਹੀਦਾ ਹੈ ਕਿਉਂਕਿ ਇਹ ਤਪਤੇ
ਕਾਰ ਸੇਵਾ ਦੀ ਜਿੱਥੇ ਚੱਲ ਰਹੀ ਹੈ, ਬਿਲਡਿੰਗ ਦੀ ਸੇਵਾ ਚੱਲ ਰਹੀ ਹੈ, ਹੋਰ ਵੀ ਸੇਵਾਵਾਂ ਚੱਲ ਰਹੀਆਂ, ਉਹਦੇ ਵਿੱਚ ਵੀ ਆਪਣੇ ਯੋਗਦਾਨ ਲੰਗਰਾਂ ਦੇ ਵਿੱਚ ਕਰ ਸਕਦੇ ਹੋ।
ਇੱਕ ਹੋਰ ਗੱਲ ਜਿਹੜੀ ਕਿ ਬਹੁਤ ਅਸੀਂ ਕਾਫੀ ਜਗ੍ਹਾ ਘੁੰਮੇ ਹੈ, ਹੁਣ ਤੱਕ ਸਿਰਫ ਦੋ ਹੀ ਦਰਬਾਰ ਸਾਹਿਬ ਸਾਨੂੰ ਨਜ਼ਰ ਆਏ ਆ ਕਿ ਸਿੱਖ ਰੈਜੀਮੈਂਟ ਨੂੰ ਕੋਈ ਦਿੱਕਤ, ਕਿਸੇ ਗੱਲ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ? ਜਿੱਕਣਾ ਕਿ ਹੁਣ ਜਿੰਨੇ ਵੀ ਜਿਹੜੇ ਦਾਤਨ ਸਾਹਿਬ ਗੁਰਦੁਆਰਾ ਦੇ ਸੇਵਾਦਾਰ ਨੇ, ਸਾਰੇ ਕਹਿੰਦੇ ਵੀ ਜਿੰਨੇ ਵੀ ਇੱਥੇ ਸਾਡੇ ਸ਼ਹਿਰ ਵਾਸੀ ਨੇ, ਸਾਰੇ ਰਲ ਮਿਲ ਕੇ ਰਹਿੰਦੇ ਨੇ। ਪਰਮਾਤਮਾ ਕਰੇ ਕਿ ਇਹਨਾਂ ਦੀ ਸੇਵਾ ਜਿਹੜੀ ਉਹ ਥਾਈਂ ਕਬੂਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਜਗਤ ਦੇ ਵਿੱਚ ਵਸ ਰਹੀਆਂ ਸੰਗਤਾਂ ਨੂੰ ਬੇਨਤੀ ਹੈ, ਅਪੀਲ ਕਰਦਾ ਹਾਂ PB12 UPDATE ਤੇ ਇਹਨਾਂ ਸੇਵਾਦਾਰਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕਿਹਾ ਕਿ ਇੱਥੇ ਜਿਹੜਾ ਇਤਿਹਾਸ ਹੈ ਬਹੁਤ ਪੁਰਾਣਾ ਹੈ। ਗੁਰੂ ਨਾਨਕ ਮਹਾਰਾਜ ਜੀ ਇੱਥੇ ਆ ਕੇ ਦਾਤਨ ਕਰਕੇ ਗਏ ਸਨ। ਦਾਤਨ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਪਰ ਸੰਗਤਾਂ ਦਾ ਘੱਟ ਆਉਣ ਕਰਕੇ ਜਿਹੜਾ ਇੱਥੇ ਦਾ ਅਰੇਂਜਮੈਂਟ ਹੈ ਉਹ ਬਹੁਤ ਹੀ, ਨੂੰ ਚਲਾਉਣ ਵਾਸਤੇ ਸੰਗਤਾਂ ਦਾ ਸਹਿਯੋਗ ਜਿਹੜਾ ਹੈਗਾ ਬਹੁਤ ਜ਼ਿਆਦਾ ਚਾਹੀਦਾ ਹੈ। ਤੇ ਸੰਗਤਾਂ ਘੱਟ ਆਉਂਦੀਆਂ, 2 ਮਹੀਨੇ ਸਿਰਫ ਸੰਗਤਾਂ ਦਾ ਆਉਣਾ ਰਹਿੰਦਾ ਹੈ ਤੇ 6 ਮਹੀਨੇ ਬੈਠਣਾ ਪੈਂਦਾ ਹੈ। ਬਾਰਕੋਡ ਜਿਹੜਾ ਹੈਗਾ ਏ ਉਹ ਦੇ ਦਿੱਤਾ ਗਿਆ ਤੁਹਾਨੂੰ ਸਾਰਿਆਂ ਨੂੰ, ਤੇ ਜੋ ਵੀ ਸੇਵਾਦਾਰ ਇਸ ਵਿੱਚ ਆਪਣਾ ਸੇਵਾ ਹਿੱਸਾ ਪਾਉਣਾ ਚਾਹੁੰਦਾ ਹੈ, ਉਹ ਬਾਰਕੋਡ ਦੇ ਉੱਪਰ ਜਾ ਕੇ ਤੁਸੀਂ ਉੱਥੇ ਆਪਣੀ ਸੇਵਾ ਜਿਹੜੀ ਹੈ ਉਹ ਪਾ ਸਕਦੇ ਹੋ। ਲੇਹ ਲਦਾਖ ਦੇ ਵਿੱਚ ਇਹ ਦਰਬਾਰ ਸਾਹਿਬ ਸੁਸ਼ੋਭਿਤ ਹੈ। ਸੇਵਾਦਾਰ ਓਨਲੀ 10 ਜਾਣੇ ਉੱਥੇ ਪਰਿਵਾਰ ਦੇ, ਸਿੱਖ ਪਰਿਵਾਰ ਦੇ 10 ਮੈਂਬਰ ਨੇ ਜਿਹੜੇ ਸੇਵਾ ਚਲਾ ਰਹੇ ਨੇ ਤੇ ਉਹਨਾਂ ਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਤੁਸੀਂ ਜੋ ਪੇੜ ਦੇਖ ਰਹੇ ਹੋ, ਦਾਤਨ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਜਿੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਆ ਕੇ ਇਸੀ ਪੇੜ ਦੀ ਦਾਤਨ ਕੀਤੀ ਸੀ ਤੇ ਅੱਜ ਵੀ ਉਹ ਪੇੜ ਜਾ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ, ਆਪਣੇ ਪਰਿਵਾਰ ਨੂੰ ਲਿਜਾ ਕੇ ਦਰਸ਼ਨ ਕਰ ਸਕਦੇ ਹੋ। ਬਾਰਕੋਡ ਚੱਲ ਰਿਹਾ ਹੈ, ਆਪਣੀ ਆਪਣੀ ਸੇਵਾ ਜਿਹੜੀ ਉਹ ਜ਼ਰੂਰ ਪਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।